ਸਿੱਖ ਨੂੰ ਪੁੱਠਾ ਲਟਕਾ ਕੇ ਉਹਦੀ ਖੱਲ ਲਾਹੀ ਜਾਂਦੀ ਆ, ਉਹਨੂੰ ਸ਼ਹੀਦ ਕਰ ਦਿੱਤਾ ਜਾਂਦਾ, ਤੇ ਉਹਦਾ ਕਾਰਨ ਕੀ? ਜਦੋਂ ਲਾਹੌਰ ਦਾ ਸੂਬੇਦਾਰ ਅਬਦੁਲ ਸਮਦ ਖਾਂ ਉਹ ਵਕਤ ਹੈ ਤੇ ਸਿੱਖ ਜਿਹੜਾ ਉਹਦਾ ਨਾਂ ਭਾਈ ਜੈ ਸਿੰਘ ਖਲਕਟ ਹੈ, ਪਿੰਡ ਬਰਨਾ, ਜ਼ਿਲ੍ਹਾ ਪਟਿਆਲਾ, ਇੱਥੋਂ ਦਾ ਸਾਧ ਸੰਗਤ ਰਹਿਣ ਵਾਲਾ। ਹੁਣ ਇਹ ਕੰਮ ਕਰਦਾ ਚੰਮ ਦਾ। ਸਿਪਾਹੀ ਜਿਹੜੇ ਆ ਉਹਨਾਂ ਦੀ ਨਜ਼ਰੀ ਪਿਆ ਤੇ ਇਹਨੂੰ ਸੱਦ ਕੇ ਲਿਆਏ। ਇਹ ਜਦੋਂ ਕੋਲ ਆਇਆ ਤੇ ਕਹਿੰਦੇ ਵੀ ਸਾਡਾ ਇੱਕ ਕੰਮ ਕਰ। ਕਹਿੰਦਾ ਜੀ ਦੱਸੋ। ਆਹ ਜਿਹੜੀ ਪੰਡ ਹੈ ਇਹ ਸਿਰ ਤੇ ਚੁੱਕ, ਸਾਡੇ ਨਾਲ ਨਾਲ ਤੁਰ, ਤੇ ਇਹ ਲੈ ਕੇ ਜਾਣੀ ਹੈ। ਉਹ ਕਹਿੰਦਾ ਜੀ ਚੁੱਕ ਤੇ ਲਾਂਗੇ, ਪਰ ਦੱਸੋ ਵੀ ਇਹ ਪੰਡ 'ਚ ਹੈ ਕੀ? ਉਹ ਕਹਿੰਦੇ ਵੀ ਤੈਨੂੰ ਕੀ ਲੱਗੇ, ਜੋ ਮਰਜ਼ੀ ਹੋਵੇ, ਤੂੰ ਬਸ ਪੰਡ ਚੁੱਕ ਤੇ ਸਾਡੇ ਨਾਲ ਤੁਰ। ਸਿੱਖ ਕਹਿਣ ਲੱਗਾ ਜੀ ਦੱਸ ਦਿਓ। ਉਹ ਕਹਿੰਦੇ ਇਹਦੇ 'ਚ ਤੰਬਾਕੂ ਹੈ ਜਿਹੜਾ ਹੁੱਕੇ 'ਚ ਪਾ ਕੇ ਸਿਪਾਹ ਸਲਾਰ, ਵਜ਼ੀਰ, ਸੂਬੇਦਾਰ ਪੀਂਦੇ ਆ। ਜਦੋਂ ਉਹਨਾਂ ਦੀ ਮਜਲਿਸ ਲੱਗਦੀ ਆ, ਜਦੋਂ ਉਹ ਆਪਣੀ ਮਹਿਫਲ ਸਜਾਉਂਦੇ ਆ ਤੇ ਫਿਰ ਉਹ ਹੁੱਕਾ ਇੱਕ ਦੂਜੇ ਅੱਗੇ ਕਰ ਕਰਕੇ ਤੰਬਾਕੂ ਪੀਂਦੇ ਆ। ਕਹਿੰਦਾ ਜੀ ਗੁਸਤਾਖੀ ਮਾਫ, ਮੈਂ ਇਹ ਪੰਡ ਆਪਣੇ ਸਿਰ ਤੇ ਨਹੀਂ ਚੁੱਕ ਸਕਦਾ। ਕਹਿੰਦੇ ਕਿਉਂ? ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੈ ਵੀ ਸਿੱਖ ਨੇ ਨਸ਼ੇ ਦੇ ਨੇੜੇ ਨਹੀਂ ਜਾਣਾ, ਸਿੱਖ ਨੇ ਤੰਬਾਕੂ ਦੇ ਨੇੜੇ ਨਹੀਂ ਜਾਣਾ। ਇਹ ਸਾਡੇ ਮਨਾਂ 'ਚ ਸਵਾਲ ਆਏਗਾ ਵੀ ਮਹਾਰਾਜ ਨੇ ਤੰਬਾਕੂ ਤੋਂ ਹੀ ਕਿਉਂ ਰੋਕਿਆ? ਰਹਿਤ ਮਰਿਆਦਾ ਵਿੱਚ ਵੀ ਜਦੋਂ ਚਾਰ ਕੁਰਹਿਤਾਂ ਦਾ ਜ਼ਿਕਰ ਆਏਗਾ ਤੇ ਉੱਥੇ ਵੀ ਸਤਿਗੁਰਾਂ ਨੇ ਜ਼ਿਕਰ ਕੀਤਾ। ਸਾਡੇ ਪੰਥ ਦੇ ਵਿਦਵਾਨਾਂ ਨੇ ਜਦੋਂ ਮਰਿਆਦਾ ਬਣਾਈ ਤੇ ਮਹਾਰਾਜ ਦੇ ਇਸ ਜ਼ਿਕਰ ਦਾ, ਹੁਕਮ ਦਾ ਤਰਜਮਾ ਕੀਤਾ ਗਿਆ ਵੀ ਸਿੱਖ ਜੇ ਤੰਬਾਕੂ ਦੀ ਵਰਤੋਂ ਕਰਦਾ ਹੈ ਤੇ ਕੁਰਹਿਤੀਆ ਹੈ। ਹੁਣ ਸਿਰਫ ਤੰਬਾਕੂ ਦਾ ਹੀ ਜ਼ਿਕਰ ਕਿਉਂ ਕੀਤਾ? ਤੇ ਉਹਦਾ ਕਾਰਨ ਜਿਹੜਾ ਨਸ਼ਾ ਬਿਨਾਂ ਕਿਸੇ ਭੱਜ ਦੌੜ ਦੇ, ਬਿਨਾਂ ਕਿਸੇ ਪੈਸੇ ਖਰਚੇ ਦੇ ਮਿਲਦਾ ਹੈ, ਉਹ ਤੰਬਾਕੂ ਸੀ। ਬੀਜਦੇ ਸਨ ਲੋਕ, ਖੇਤੀ ਕਰਦੇ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਖਣ ਲੱਗੇ, ਸਿੱਖ ਨੇ ਤੰਬਾਕੂ ਦਾ ਨਸ਼ਾ ਵੀ ਨਹੀਂ ਕਰਨਾ ਜਿਹੜਾ ਮੁਫਤ 'ਚ ਮਿਲਦਾ ਹੈ, ਜਿਹੜਾ ਬਿਨਾਂ ਕਿਸੇ ਭੱਜ ਦੌੜ ਤੋਂ ਮਿਲਦਾ। ਵੇਖੋ ਵੀ ਸਤਿਗੁਰਾਂ ਦੀ ਦੂਰ ਅੰਦੇਸ਼ੀ, ਵੀ ਆਪਣੇ ਕੋਲੋਂ ਪੈਸੇ ਖਰਚ ਕੇ, ਸਮਾਂ ਖਰਚ ਕੇ, ਚੇਟਕ ਲਾ ਕੇ ਉਸ ਪਾਸੇ ਸੁਰਤ ਲੱਗੀ ਰਹਿਣੀ, ਇਹ ਤਾਂ ਬਹੁਤ ਦੂਰ ਦੀ ਗੱਲ ਹੈ। ਸਿੱਖ ਨੇ ਉਹ ਨਸ਼ਾ ਵੀ ਨਹੀਂ ਕਰਨਾ ਜਿਹੜਾ ਮੁਫਤ 'ਚ ਮਿਲਦਾ ਹੈ। ਪਰ ਅਫਸੋਸ, ਅੱਜ ਜਦੋਂ ਗੁਰੂ ਕੀ ਵਿਚਾਰ ਤੋਂ ਟੁੱਟੇ ਨੌਜਵਾਨ ਬੱਚੇ ਬੱਚੀਆਂ, ਫਿਰ ਹੋਰ ਲੋਕ ਐਸੀ ਨਸ਼ੇ ਦੀ ਲਪੇਟ ਵਿੱਚ ਆਏ ਆ ਕਿ ਆਪਣੇ ਕੋਲੋਂ ਪੈਸੇ ਖਰਚ ਖਰਚ ਕੇ, ਕਈ ਘਰ ਦੀਆਂ ਚੀਜ਼ਾਂ ਵੇਚ ਵੇਚ ਕੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਆ। ਅਫਸੋਸ, ਜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਇਹਨਾਂ ਸਿੱਖਾਂ ਦੇ ਜੀਵਨ ਪੜ੍ਹੇ ਹੁੰਦੇ, ਇਹਨਾਂ ਜੀਵਨ ਸਿੱਖਾਂ ਦੇ ਜੀਵਨ ਵਾਚੇ ਹੁੰਦੇ, ਪਤਾ ਲੱਗਦਾ ਉਹ ਕਹਿੰਦਾ ਮੈਨੂੰ ਤੁਸੀਂ ਭਾਵੇਂ ਜਿਹੜੀ ਸਜ਼ਾ ਦੇਣੀ ਦੇ ਦਿਓ, ਮੈਨੂੰ ਮਨਜ਼ੂਰ ਹੈ, ਪਰ ਮੈਂ ਇਹ ਪੰਡ ਆਪਣੇ ਸਿਰ ਤੇ ਨਹੀਂ ਚੁੱਕਣੀ, ਮੈਂ ਇਹ ਪੰਡ ਆਪਣੇ ਸਿਰ ਤੇ ਨਹੀਂ ਚੁੱਕਣੀ। ਉਹਨਾਂ ਨੇ ਗੁੱਸੇ ਵਿੱਚ ਆਇਆਂ ਦਰਖਤ ਨਾਲ ਪੁੱਠਾ ਲਟਕਾ ਲਿਆ। ਫਿਰ ਪੁੱਛਦੇ ਰਹੇ ਵੀ ਦੱਸ, ਜੇ ਤਾਂ ਚੁੱਕੇਗਾ ਤੇ ਤੈਨੂੰ ਛੱਡ ਦਿਆਂਗੇ, ਤੇਰੀ ਜਾਨ ਬਖਸ਼ੀ ਜਾਏਗੀ। ਉਹ ਕਹਿੰਦਾ ਵੀ ਤੁਹਾਡੇ ਕੋਲੋਂ ਜੋ ਹੁੰਦਾ ਤੁਸੀਂ ਕਰ ਲਓ, ਪਰ ਮੈਂ ਇਸ ਗੱਲ ਤੇ ਅਟੱਲ ਹਾਂ ਵੀ ਮੈਂ ਤੰਬਾਕੂ ਦੇ ਨੇੜੇ ਨਹੀਂ ਜਾਣਾ। ਉਹ ਕੌਣ ਸਨ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਨਜ਼ਰ ਲਾਈ, ਸਾਡੇ ਬਚਪਨ ਦੇ, ਸਾਡੇ ਜਵਾਨੀ ਦੇ ਜਾਂ ਬੁਢੇਪੇ ਦੇ ਇਹਨਾਂ ਪੜਾਵਾਂ ਵਿੱਚ ਗੁਜ਼ਰਦੇ ਹੋਏ ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਨੂੰ ਇਸ ਲਤ ਨੇ ਆਪਣੇ ਲਪੇਟ ਵਿੱਚ ਲੈ ਲਿਆ।
ਤੇ ਬੜੇ ਮਾਣ ਨਾਲ, ਫਖਰ ਨਾਲ ਕਈ ਦੱਸਦੇ ਆ, ਵੇਖੋ ਜੀ ਬੜੀ ਮਹਿੰਗੀ ਸ਼ਰਾਬ ਪੀਈਦੀ ਹੈ, ਆਹ ਅਫੀਮ ਦਾ ਨਸ਼ਾ ਕਰੀਦਾ, ਉਹ ਉੱਥੋਂ ਮੰਗਾਈ ਦੀ। ਗਾਇਕਾਂ ਨੇ ਵੀ ਇਸ ਗੱਲ ਨੂੰ ਪ੍ਰਮੋਟ ਕੀਤਾ ਤੇ ਆਪਾਂ ਇਸ ਗੱਲ ਵਿੱਚ ਆਪਣੀ ਸ਼ਾਨ ਸਮਝਣ ਲੱਗ ਪਏ ਵੀ ਫਲਾਨਾ ਤੇ ਜੀ ਫਲਾਨੀ ਥਾਂ ਤੋਂ ਲਿਆ ਕੇ ਨਸ਼ਾ ਕਰਦਾ ਹੈ, ਉਹਨੇ ਘਰ ਵਿੱਚ ਹੀ ਇਹ ਸਾਰਾ ਕੁਝ ਬਣਾਇਆ। ਪਰ ਇਹ ਵੇਖੋ ਵੀ ਬਰਬਾਦੀ ਕਿੰਨੀ ਹੋਈ ਹੈ, ਸਰੀਰ ਦੀ ਬਰਬਾਦੀ ਕਿੰਨੀ ਹੋਈ ਹੈ। ਪਰਿਵਾਰ ਦੇ ਜੀ ਉਹ ਵਿਚਾਰੇ ਜਵਾਕ ਮੂੰਹ ਵੱਲ ਵੇਂਹਦੇ ਆ ਵੀ ਇਹ ਸਾਡੇ ਹਿੱਸੇ ਦਾ ਵੀ ਖਾ ਗਿਆ, ਇਹ ਨਸ਼ਾ ਕਰਕੇ ਸਾਰਾ ਘਰ ਬਾਰ ਵੇਚ ਗਿਆ, ਇਹਨੇ ਕੋਈ ਘਰੇ ਚੀਜ਼ ਨਹੀਂ ਛੱਡੀ, ਤੇ ਇਹ ਮੋੜਾ ਕਿਵੇਂ ਪਏ। ਜਦੋਂ ਅਸੀਂ ਭਾਈ ਜੈ ਸਿੰਘ ਖਲਕਟ ਵਰਗਿਆਂ ਦੇ ਜੀਵਨ ਪੜ੍ਹਾਂਗੇ, ਪੁੱਠਾ ਲਮਕਾਤਾ, ਖੱਲ ਲਾਹੁਣ ਲੱਗ ਪਏ, ਸਾਰੇ ਸਰੀਰ ਦੀ ਖੱਲ ਲਾਹ ਦਿੱਤੀ, ਇੱਦਾਂ ਸ਼ਹੀਦ ਕੀਤਾ ਗਿਆ। ਪਰ ਇੱਕ ਸੁਨੇਹਾ ਮੇਰੀ ਕੌਮ ਨੂੰ ਬਹੁਤ ਵੱਡਾ ਦਿੱਤਾ ਵੀ ਤੁਹਾਡੇ ਪਾਤਸ਼ਾਹ ਨੇ, ਤੁਹਾਡੇ ਪੁਰਖਿਆਂ ਨੇ ਇਸ ਗੱਲ ਤੋਂ ਤੋਬਾ ਕਰਨ ਤੋਂ ਆਖਿਆ, ਉਹਨਾਂ ਨੇ ਸਤ ਸੰਗਤ ਬਖਸ਼ੀ ਆ, ਉਹਨਾਂ ਨੇ ਨਾਮ ਦੀ ਸ਼ਹਿਬਰ ਬਖਸ਼ੀ ਆ, ਉਹਨਾਂ ਵਡਿਆਈ ਬਖਸ਼ੀ ਆ, ਆਖਿਆ ਇਹਨਾਂ ਮਾੜੇ ਕੰਮਾਂ ਵੱਲ ਨਾ ਜਾਓ, ਇਹ ਬਰਬਾਦੀ ਵਾਲੇ ਰਾਹ ਤੇ ਤੁਰਿਆਂ ਕੇਵਲ ਪਛਤਾਵਾ ਤੇ ਅਖੀਰ ਮੌਤ ਪੱਲੇ ਪੈਂਦੀ ਹੈ, ਹੋਰ ਇਹਦੇ ਚੋਂ ਕੁਝ ਨਹੀਂ ਲੱਭਦਾ। ਅਸੀਂ ਇਸ ਗੱਲ ਵਾਸਤੇ ਸਤਿਗੁਰ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ, ਕਿਰਪਾ ਕਰ ਜਿਸ ਘਰ ਵਿੱਚ ਕੋਈ ਨਸ਼ਾ ਹੈ, ਜਿਹੜੇ ਕੋਈ ਬੱਚੇ ਬੱਚੀਆਂ ਇਸ ਲਤ ਵਿੱਚ ਪਏ ਹੋਏ ਆ, ਉਹ ਇਸ ਦਲਦਲ ਵਿੱਚੋਂ ਨਿਕਲ ਸਕਣ, ਉਹ ਗੁਰੂ ਭਰੋਸੇ ਆਸ਼ੇ ਅਨੁਸਾਰ ਜੀਵਨ ਬਸਰ ਕਰਨ। ਸਤਿਗੁਰ ਕਿਰਪਾ ਕਰੇ, ਹੋਈਆਂ ਭੁੱਲਾਂ ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।